ਠੀਕ ਹੈ ਜੀ।
ਜਲਦੀ ਜਲਦੀ ਜਲਦੀ।
ਸੋ ਗੌਤਮ ਜੀ, ਅੱਜ ਕੁਰਾਲੀ ਆਏ ਹੋ, ਸੋ ਕੁਰਾਲੀ ਵਾਸੀਆਂ ਦਾ ਜੋ ਮਨ ਹੈ ਉਹ ਮੋਹ ਲਿਆ ਤੁਸੀਂ ਆਪਣੇ ਕੀਰਤਨ ਨਾਲ, ਸੋ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਸ਼੍ਰੀ ਸਨਾਤਨ ਧਰਮ ਜਾਗਰਣ ਮੰਡਲ ਕੁਰਾਲੀ ਵੱਲੋਂ ਸਾਰੇ ਬੱਚਿਆਂ ਨੇ, ਸਾਰੇ ਸੇਵਾਦਾਰਾਂ ਨੇ ਬਹੁਤ ਵਿਸ਼ਾਲ ਜਾਗਰਣ ਕਰਵਾਇਆ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਆਈ। ਸਭ ਤੋਂ ਪਹਿਲਾ ਸ਼ੁਕਰਾਨਾ ਮਾਤਾ ਰਾਣੀ ਜੀ ਦਾ, ਦੂਜਾ ਸ਼ੁਕਰਾਨਾ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇੰਨਾ ਆਨੰਦ ਲਿਆ, ਇੰਨੀ ਕਿਰਪਾ ਕੀਤੀ। ਉਸ ਤੋਂ ਬਾਅਦ ਇਹ ਜੋ ਨੌਜਵਾਨ ਛੋਟੇ ਛੋਟੇ ਬੱਚੇ ਆ, ਸਭ ਤੋਂ ਵੱਡੀ ਗੱਲ ਮੈਨੂੰ ਜਿਹੜੀ ਖੁਸ਼ੀ ਹੋਈ ਕਿ ਕਿਸੇ ਦੀ ਉਮਰ 20 ਸਾਲ ਹੈ, 22 ਸਾਲ ਹੈ, 25, ਵੱਡੀ ਤੋਂ ਵੱਡੀ ਉਮਰ ਵੀ ਮੈਨੂੰ 30-35 ਸਾਲ ਤੋਂ ਜ਼ਿਆਦਾ ਨਹੀਂ। ਸਾਰੇ ਰਲ ਕੇ ਬੱਚਿਆਂ ਨੇ ਏਡਾ ਵਿਸ਼ਾਲ ਜਾਗਰਣ ਕਰਵਾਇਆ। ਮੈਂ ਅਰਦਾਸ ਕਰਦਾ ਵਾਂ, ਮੰਦਰ, ਗੁਰਦੁਆਰੇ, ਕਿਤੇ ਵੀ ਜਿੱਥੇ ਵੀ ਨਿੱਕੇ ਨਿੱਕੇ ਬੱਚੇ ਜਾਂਦੇ ਆ, ਉਹ ਮੰਦਰ ਗੁਰਦੁਆਰੇ ਦੇ ਵਫਾਦਾਰ ਹੋਣ, ਮਾਂ ਪਿਓ ਦੇ ਵਫਾਦਾਰ ਹੋਣ, ਸਮਾਜ ਦੇ ਵਫਾਦਾਰ।
ਸੋ ਅਘੋਰੀ ਭਜਨ ਬਾਰੇ ਕੀ ਕਹਿਣਾ ਚਾਹੋਗੇ?
ਇਹ ਭੋਲੇ ਬਾਬਾ ਨੇ ਆਪ ਲਿਖਵਾਇਆ। ਭੋਲੇ ਬਾਬਾ ਦੇ ਅਘੋਰ ਰੂਪ ਦੇ ਵਿੱਚੋਂ ਅਘੋਰੀ ਪੈਦਾ ਹੋਏ। ਅਘੋਰੀਆਂ ਦਾ ਦਿਨਚਰਿਆ ਕਿੱਦਾਂ ਦੀ ਹੁੰਦੀ ਆ, ਆਚਰਣ ਕਿੱਦਾਂ ਦਾ ਹੁੰਦਾ, ਉਹਨਾਂ ਦਾ ਵਿਵਹਾਰ ਕਿੱਦਾਂ ਦਾ ਹੁੰਦਾ, ਉਸ ਭਜਨ ਵਿੱਚ ਭੋਲੇ ਬਾਬਾ ਨੇ ਇਸ ਦਾਸ ਗੌਤਮ ਜਲੰਧਰੀ ਕੋਲੋਂ ਲਿਖਵਾਇਆ ਹੈ, ਗਵਾਇਆ ਹੈ। ਬਹੁਤ ਸੋਹਣਾ ਭਜਨ ਹੈ। ਅਫੀਸ਼ੀਅਲ ਗੌਤਮ ਜਲੰਧਰੀ YouTube channel ਦੇ ਉੱਤੇ ਉਹ ਸਾਰਾ ਭਜਨ ਹੈ। ਮੇਰੀ ਗੁਜ਼ਾਰਿਸ਼ ਹੈ, ਤੁਸੀਂ ਸੁਣੋ, ਆਸ਼ੀਰਵਾਦ ਦਿਓ ਔਰ ਪਿਆਰ ਦਿਓ।
ਸੋ ਇੱਕ ਸਵਾਲ, ਅੱਜ ਦੀ ਜੋ ਕੁਰਾਲੀ ਸੰਗਤ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਨੂੰ ਕੱਲੇ ਕੱਲੇ ਦੇ ਵਿੱਚ ਮਾਤਾ ਰਾਣੀ ਦਾ ਪਿਆਰ ਉਛਾਲਾਂ ਮਾਰਦਾ ਨਜ਼ਰ ਆ ਰਿਹਾ ਸੀ। ਇੰਨਾ ਉਤਸ਼ਾਹ ਸੀ, ਇੰਨੇ ਚਿਹਰੇ ਖਿੜੇ ਹੋਏ ਸੀ। ਔਰ ਮੈਂ ਅਰਦਾਸ ਕਰਦਾ ਵਾਂ, ਹੁਣ ਜਿੱਥੇ ਵੀ ਜਾਈਏ ਸੰਗਤ ਇਹੋ ਜਿਹੀ ਬੜਾ ਆਨੰਦ ਜੈਕਾਰਾ ਸ਼ੇਰਾਂ ਵਾਲੀ ਦਾ।
ਅਸੀਂ ਇਹ ਤਾਂ ਮੰਨਦੇ ਹਾਂ ਕਿ ਅੱਜ ਅਸੀਂ ਦਾਤੀ ਮਾਂ ਦੀ ਕਲਾਸ 'ਚ ਬੈਠੇ, ਦਾਤੀ ਮਾਂ ਦੀ ਕਲਾਸ।